ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਦੋ ਨਗ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਜਸਵਿੰਦਰ ਆ ਜੀ, ਪਿੰਡ ਸੇਲਬਰਾ, ਰਾਮਪੁਰਾ ਫੂਲ ਕੋਲੇ ਰਹਿ ਗਿਆ ਇਹ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
9876342864।
9876342864।
ਹਾਂ ਜੀ।
ਦੋ ਨਗ ਬਕਾਊ ਆ ਤੇ ਪਹਿਲੇ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂਣਾ ਵੀਰੇ, ਘਰ ਦੀ ਝੋਟੀ ਆਪਣੇ।
ਠੀਕ ਹੈ, ਘਰ ਦੀ ਝੋਟੀ ਆ, ਤੀਜਾ ਸੂਆ ਸੂੰਦੀ ਆ।
ਹਾਂ, ਤੇ 15 ਕਿਲੋ ਦੁੱਧ ਨੇ ਪਿਛਲੇ ਸੂਏ ਦਿੱਤਾ।
ਠੀਕ ਹੈ, ਦੂਜੇ ਸੂਏ 15 ਕਿਲੋ ਝੋੜਿਆ ਤੂੰ ਇਹਦਾ।
ਹਾਂ।
ਟੀਕਾ ਕਿਹੜਾ ਭਰਾਇਆ ਹੁਣ ਇਹਦੇ?
ਠੀਕ ਆ ਬਾਈ, ਇਹ ਆਪ ਆਰਟਨ ਦੀ ਆ।
ਠੀਕ ਹੈ।
ਤੇ ਇਹਦੇ ਕਿੰਗ ਲੱਗਿਆ ਵਾ ਬਜਰੰਗੀ ਲਜਵਾਣਾ ਵਾਲਿਆਂ ਦਾ।
ਕਿੰਗ ਝੋਟਾ ਉਹਨਾਂ ਕੋਲ ਜਿਹੜਾ।
ਹਾਂ।
ਤੇ ਕੈ ਦਿਨ ਲੈਂਦੇ ਸੂਣ ਦੇ ਅਜੇ?
ਸੋ 7 ਤਰੀਕ ਨੂੰ ਦਿਨ ਪੂਰੇ ਵੀਰੇ।
ਠੀਕ ਹੈ, ਅੱਜ ਹੋ ਗਈ 5, 2 ਦਿਨ ਰਹਿ ਗਏ ਬਾਕੀ ਸੂਣ ਚ ਇਹਦੇ, 4 ਤਰੀਕ ਅੱਜ ਹਨਾ?
ਹਾਂ।
ਤੇ 2-4 ਦਿਨ ਉੱਪਰ ਲੈ ਜੂ, 5-4 ਦਿਨਾਂ ਦੇ ਅੰਦਰ ਸੂ ਪਊਗੀ।
4 ਹੋ ਗਏ। 5-6 ਦਿਨ ਲੈ ਜੂ, ਹਾਂ।
ਤੇ ਐਤਕੀ ਕਿੰਨਾ ਦੁੱਧ ਦੇ ਦੂਗੀ?
ਦੁੱਧ ਵੱਧ ਹੀ ਚਾਹੀਦਾ ਉਦੋਂ ਤਾਂ ਬਾਈ ਯਾਰ।
ਕਹਿੰਦਾ ਪਾ 15 ਕਿਲੋ ਮੰਨ ਕੇ ਲੈ ਲੈ ਬੰਦਾ।
15 ਦਾ ਆਰਾਮ ਨਾਲ ਦੇਊ ਯਾਰ।
ਠੀਕ ਹੈ, ਤੇ ਚੋਣ ਚਵਾ ਦੀ ਪੋਲੀ ਆ?
ਸਾਰਾ ਕੁਝ ਸਹੀ ਆ, ਓਕੇ ਆ ਬਾਈ।
ਮੁੱਲ ਇਹਦਾ ਕੀ ਰੱਖਿਆ?
ਮੁੱਲ 1,80,000।
1,80,000। ਮਾਣ ਤਾਣ ਹੋਊਗਾ ਕਿ ਫਿਕਸ ਹੀ ਆ?
ਨਾ, ਮਾਣ ਤਾਨ ਹੋ।
ਕਿੰਨਾ ਕੁ ਹੋ ਜਾਊਗਾ?
ਕਰ ਦਾਂਗੇ ਕੋਈ ਗੱਲ।
ਮੋਟੀ ਜਿਹੀ ਗੱਲ ਹੋਣੀ ਦੱਸ ਦੇ, ਫੇਰ ਹੀ ਫੋਨ ਆਉਂਦੇ ਆ।
ਕਰ ਦਾਂਗੇ, 10,000 ਕਰ ਦਾਂਗੇ।
70 ਦੀ ਦੇਵੇਂਗਾ? ਤੋਰ ਦੀ ਬਾਹਰ ਨੂੰ।
ਹੋਰ ਵੀ ਕਰ ਲਾਂਗੇ ਯਾਰ, ਕੋਈ ਗੱਲ ਨੀ।
ਸੋ ਇੱਕ ਤੋਰ ਦੇ ਬਾਹਰ ਨੂੰ। 1,70,000 ਦੀ ਵੀਰ ਕਹਿੰਦਾ ਦੇਣੀ ਆ, ਘਰ ਦੀ ਕਹਿੰਦਾ ਝੋਟੀ ਆ, ਤੇ ਪਿੱਛੇ ਪੁੱਛਿਆ ਦੀ ਸ਼ਿਕਾਇਤ ਤਾਂ ਨਹੀਂ ਕੋਈ ਕਿਸੇ ਗੱਲ ਦੀ?
ਨਾ, ਓਕੇ ਆ ਜਮਾ ਬਾਈ।
ਠੀਕ ਹੈ, ਉਹ ਉਸ ਗੱਲੋਂ ਵੀਰ ਕਹਿੰਦਾ ਓਕੇ ਆ।
ਕਿਸੇ ਦਾ
ਸਿੰਗ ਮੂੰਹ ਮੱਥਾ ਸੋਹਣਾ ਤੇ ਥਣਾਂ ਦੇ ਵਿੱਚ ਬਿੱਥੀ ਬਹੁਤ ਜ਼ਿਆਦਾ ਆ, ਗਿੱਠ ਗਿੱਠ ਦੀ ਬਿੱਥੀ ਮੂਹਰਲੇ ਥਣਾਂ 'ਚ ਤੇ ਮਗਰਲੇ ਥਣਾਂ 'ਚ ਬਿੱਥੀ ਸੋਹਣੀ ਚੰਗੀ ਹੈ। 1,80 ਕੀਮਤ ਆ। 1,70,000 ਦੇ ਵਿੱਚੋਂ ਜਦੋਂ ਤੁਸੀਂ ਘਰੋਂ ਆਓਗੇ ਥੋੜਾ ਬਹੁਤਾ ਮਾਣ ਸਨਮਾਨ ਜਿੰਨਾ ਹੁੰਦਾ ਹੋਇਆ ਓਨਾ ਕਰੂਗਾ ਵੀਰ। ਸੋ ਕੱਦ ਕਾਠ ਚੰਗਾ ਝੋਟੀ ਦਾ, ਰਾਜੀ ਸਮੀ ਪਲੀ ਵੀ ਆ, ਪਤਲੀ ਚਮੜੀ ਵਾਲੀ ਆ। ਬੰਨ ਲਾ ਭਾਵੇਂ ਬਾਹਰ ਬੰਨ ਲਾ, ਕੋਈ ਗੱਲ ਨਹੀਂ ਇੱਥੇ। ਤੇ ਸਮੀ ਪਲੀ ਵੀ, ਥਣ ਦੇਖੋ ਨੇੜ ਤੋਂ, ਸੋਹਣਾ ਗੁੱਲੇ ਵਾਲਾ ਥਣ ਆ, ਸਾਫ ਸੁਥਰਾ, ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ।
ਜਮਾ ਸਾਰਾ ਕੁਝ ਓਕੇ ਆ ਬਾਈ।
ਬਾਕੀ ਕੱਦ ਕਾਠ ਦੇਖੀਏ, ਕੱਦ ਕੁੱਦ ਬਹੁਤ ਆ ਹਨਾ ਕੱਟੀ ਦਾ।
ਹਾਂ ਜੀ ਹਾਂ, ਸਿੰਘ ਦਿਖਾ ਦੇ, ਗੋਲ ਕੰਨੀਆਂ ਸਿੰਗਾਂ ਦੀਆਂ।
ਠੀਕ ਹੈ, ਠੀਕ ਹੈ। ਇਹਦਾ ਬੱਚਾ ਫਿਰ ਪਾਲਿਆ ਕੋਈ ਆਪਾਂ ਕਿ ਨਹੀਂ ਪਾਲਿਆ?
ਇਹ ਪਹਿਲੇ ਸੂਏ ਉਹ ਕੱਟੀ ਖੜੀ ਆ ਕੋਹਿਨੂਰ ਦੀ, ਉਹ ਦਿਖਾ ਦੇ ਬਈ।
ਠੀਕ ਹੈ, ਪਹਿਲੇ ਸੂਏ ਵਾਲੀ।
ਹਾਂ, ਪੂਰੇ ਵਧੀਆ, ਪੂਰੇ ਵਧੀਆ ਬਾਈ।
ਮੰਨ ਲਾ ਬੱਚੇ ਵੀ ਚੰਗੇ ਪਾਉਂਦੇ ਆ ਫਿਰ ਹਨਾ? ਠੀਕ ਹੈ, ਤੇ
ਬਾਕੀ ਆਹ ਚੀਜ਼ ਭਰ ਕੇ ਨੇ ਫੇਰ ਸੂਣਾ ਬਾਈ, ਇਹੋ ਜੀ ਗੱਲ ਨਹੀਂ।
ਅੱਛਾ, ਸੂਣ ਦੇ ਮੌਕੇ ਵਧੀਆ ਹਵਾਨਾ ਬਣਾਉਂਦੀ ਹੈ ਹਨਾ?
ਪੂਰਾ ਸਿਰੇ ਦਾ ਬਣਾਊ ਬਾਈ।
ਕੱਦ ਕੁੱਦ ਵੀ ਬਹੁਤ ਜ਼ਿਆਦੇ ਆ। ਇਹ ਆ ਗਈ R10, R10 ਦੀ ਆ ਵਾ।
ਹੁਣ ਤੇਰੇ ਸਾਹਮਣੇ ਹੀ ਆ। ਹਾਂ, 8 ਦੀ ਆ ਬਾਈ।
ਠੀਕ ਆ, R10 ਦੀ 1,80,000 ਮੁੱਲ ਆ, 1,70 ਜੋ ਮਾਣ ਤਾਣ ਆਪਾਂ ਕਰ ਦਾਂਗੇ। ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇਗੀ ਸੀ ਇਹ?
ਦੁੱਧ 7.5 ਮਹੀਨੇ ਦੇ ਦਿੰਦੀ ਆ।
ਠੀਕ ਹੈ, ਗੱਭਣ ਹੋ ਕੇ 7.5 ਮਹੀਨੇ ਦੁੱਧ ਦਿੱਤਾ ਇਹਨੇ।
ਹਾਂ।
ਠੀਕ ਹੈ, ਚੋਣ ਚਵਾ ਦੀ ਪੋਲੀ ਆ ਤੇ ਕਿੰਗ ਦਾ ਲੱਗਿਆ ਵਾ ਟੀਕਾ ਅੱਗੇ।
ਹਾਂ ਜੀ ਹਾਂ।
ਅੱਗੇ ਆਪਾਂ ਗੱਲ ਕਰਦੇ ਆ ਬੈੜ ਬਾਰੇ 2 ਨੰਬਰ ਤੇ। ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਤੀਜਾ ਸੂਆ ਸੂਣਾ ਬਾਈ।
ਤੀਜਾ ਸੂਆ, ਤੇ ਇਹ ਕੈ ਦਿਨ ਲੈਂਦੇ ਸੂਣ ਦੇ ਅਜੇ?
ਨਹੀਂ, ਇਹ ਤੋਕੜ ਗੱਭਣ ਬਾਈ।
ਅੱਛਾ, ਤੋਕੜ ਗੱਭਣਾ ਇਹ।
ਹਾਂ।
ਕਿੰਨਾ ਟਾਈਮ ਦੀ ਗੱਭਣਾ?
ਇਹ ਬਾਈ 3 ਮਹੀਨੇ ਦੀ ਗੱਭਣ ਚੈੱਕ ਕਰਾਈ ਵੀ ਆ।
ਠੀਕ ਹੈ,
8 ਕਿਲੋ ਦੁੱਧ ਆ, ਦੋ ਡੰਗ ਚੋਲੇ ਫਲਾਂ ਜ਼ਿਆਦਾ ਆ।
8 ਕਿਲੋ ਦੁੱਧ, ਦੋ ਟਾਈਮ ਚੋਲੇ।
ਹਾਂ।
ਤੁਸੀਂ ਚੈੱਕ ਕਰਾ ਕੇ ਲੈ ਕੇ ਆਏ ਆ?
ਨਾ, ਮੇਰੇ ਘਰ ਦੀ ਕੋਈ।
ਅੱਛਾ, ਘਰ ਦੀ ਹੋਈ ਹੈ। ਚੈੱਕ ਆਪਾਂ ਕਰਾਈ ਨੂੰ ਕਿੰਨੇ ਦਿਨ ਹੋ ਗਏ ਚੈੱਕ ਕਰਾਈ ਨੂੰ?
ਇਹਨੂੰ ਹੋ ਗਏ 5-6 ਦਿਨ।
5-6 ਦਿਨ।
ਹਾਂ, ਇੱਕ ਨਾ ਤੈਨੂੰ ਇੱਕ ਮਿੰਟ ਆਹ ਦਿਖਾ ਦੀ ਯਾਰ, ਮੁੜ ਕੇ ਅਗਲਾ ਕਹਿੰਦਾ ਯਾਰ ਦੱਸਿਆ ਨਹੀਂ ਤੁਸੀਂ।
ਤੇ ਕਹਿ
ਆ ਮਾਮੂਲੀ ਜੇ ਮੌਕੇ ਆਉ, ਚਵਾਈ ਚਵੂਈ ਦੀ ਜਮਾ ਸਹੀ ਆ।
ਇਹ ਤਾਂ ਨਾਰਮਲ ਚੱਲ ਹੁੰਦੇ, ਬਸ ਦੱਸਣ ਦਾ ਫਰਜ਼ ਬਣਦਾ ਆਪਣਾ ਨਾ।
ਹਾਂ ਹਾਂ, ਤੇ ਪੈਰ ਜੇ ਦਬਦੀ ਆ, ਇਹ ਪਹਾਰੇ ਚੱਲੀ ਜਾਂਦੇ ਬਾਈ ਸਾਰਾ ਦਿਨ ਉੱਤੇ ਇਹਨਾਂ ਦੇ।
ਠੀਕ ਹੈ,
ਠੀਕ ਹੈ ਨਾ, ਉਹਦੇ ਕਰਕੇ ਗਿੱਲੇ ਰਹਿੰਦੇ ਆ ਪੈਰ ਸਾਰਾ ਦਿਨ।
ਠੀਕ ਹੈ, ਤੋਰਨ ਚ ਥੋੜੀ ਦਿੱਕਤ ਜੀ ਮੰਨਦੀ ਹੈ।
ਹਾਂ, ਥੋੜਾ ਜਿਹਾ ਮੰਨਦੀ ਆ ਉਹਦਾ ਕਰਕੇ।
ਤੇ ਇਹਦਾ ਫਿਰ ਰੇਟ ਆਪਾਂ ਕੀ ਰੱਖਿਆ?
ਰੇਟ ਇਹਦਾ 45,000 ਆ।
ਮਾਨਤਾਨ ਹੋ ਜਾਊਗਾ?
ਹੋ ਜੂਗਾ।
ਠੀਕ ਹੈ, ਤੋਰੀ ਫਿਰ ਮਾੜਾ ਜਿਹਾ ਬਾਹਰ ਨੂੰ ਇਹਨੂੰ। ਸੋ 45,000 ਚ ਮਾਨਤਾਨ ਹੋ ਜੂ। ਥਣਾਂ ਤੇ ਮਾੜੇ ਮਾੜੇ ਮੌਕੇ ਆ। 3 ਮਹੀਨੇ ਦੀ ਗੱਭਣ ਚੈੱਕ ਪਾਸ ਵੀਰ ਦੀ ਕਰਾਈ ਵੀ ਆ, ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਕੇ ਆਣੀ ਆ। ਡਾਕਟਰ ਆਪਦਾ ਨਾਲ ਲੈ ਕੇ ਆਉਣਾ, ਨਾ ਤਾਂ ਕੱਲ੍ਹ ਨੂੰ ਕੋਈ ਮੈਨੂੰ ਫੋਨ ਲਾਵੇ ਬੇਟੇ ਲੋ ਵੀਡੀਓ ਦੇਖੀ ਸੀ, ਖਾਲੀ ਨਿਕਲ ਗਈ, ਗੱਭਣ ਨਿਕਲ ਗਈ, ਐ ਨਿਕਲ ਗਈ। ਡਾਕਟਰ ਨਾਲ ਲੈ ਕੇ ਆਇਓ, 5-400 ਡਾਕਟਰ ਲੈ ਲੂਗਾ, ਉਹ ਦੁਖਦਾ ਨਹੀਂ, ਬਾਅਦ ਚੋਂ ਹੱਲ ਕੋਈ ਨਹੀਂ ਹੁੰਦਾ। ਚੈੱਕ ਕਰਵਾ ਕੇ ਦੋ ਟਾਈਮ ਚੋ ਕੇ। ਦੁੱਧ ਆਪਣਾ ਕਿੰਨਾ ਦੱਸਿਆ, 8 ਨਿਬੜੂਗਾ?
ਹਾਂ, 8 ਕਿਲੋ ਸਹੀ ਨਿਬੜੂਗਾ।
4 ਕਿਲੋ ਟਾਈਮ ਦਾ।
ਹਾਂ ਹਾਂ।
ਤੇ ਦੋ ਨਗ ਆਪਾਂ ਦਿਖਾਤੇ, ਇੱਕ ਦਿਖਾਤੀ ਝੋਟੀ ਨਮੂਨਾ ਹੀ ਜਮਾ ਨਗੀਨਾ ਜਿਹਨੂੰ ਕਹਿ ਦਿੰਦੇ ਆ, ਤੇ ਇੱਕ ਦਿਖਾਤੀ ਤੋਕੜ ਗੱਭਣ ਬੈੜ। ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
98763 42864।
ਠੀਕ ਹੈ, ਮਾਨਦਾਨ ਕਰਕੇ ਦੇ ਕੇ ਤੋਰਾਂਗੇ ਜਿਹੜਾ ਹੋਊਗਾ ਵੀਰ।
ਹਾਂ, ਕਰਾਂਗੇ ਬਾਈ, ਹੁਣ ਜਮਾਂ ਤਾਂ ਐਵੇਂ ਵਾਂਗੂ ਭਾਲੇ ਨਾ ਅਗਲਾ।
ਜਾਇਜ਼ ਗੱਲ ਆ ਵੀ ਰੱਬ ਲੱਗਦਾ ਜਾਂ ਮੁੱਲ ਲਾਊਗਾ ਤਾਂ ਪਸ਼ੂ ਦੇਵਾਂਗੇ।
ਜਾਇਜ਼ ਲੈ ਜਾ। ਹਾਂ ਹਾਂ, ਫਿਰ ਦੇਵਾਂਗੇ।
ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।